ਮੈਂ ਕਿਹਾ ਮੈਂ double M A E T T B Ed ਕੀਤੀ ਹੈ, ਮੈਂ ਸਰਕਾਰੀ ਸੰਘਰਸ਼ ਲੜੇ ਹੈ, ਮੈਂ ਉਹ ਟੈਸਟ ਕਲੀਅਰ ਕੀਤੇ ਆ ਜਿਹੜੇ ਸਰਕਾਰ ਨੇ ਬਰੀਕੀ ਤੋਂ ਬਰੀਕੀ ਮੇਰੇ ਲਈ ਦਿੱਤੇ ਆ, ਤੇ ਮੈਂ ਕਿਉਂ ਨਹੀਂ ਕੈਪੇਬਲ?
ਹੂੰ
ਵੀ ਜੇ ਉਹ ਬਾਰ੍ਹਵੀਂ ਪੜ੍ਹੀ ਕੁੜੀ ਕਨਵੈਂਟਸ ਆਪਣੇ ਪ੍ਰਾਈਵੇਟ ਸਕੂਲਾਂ 'ਚ ਜਾ ਕੇ ਪੜ੍ਹਾ ਸਕਦੀ ਹੈ, ਬੀਏ ਪਾਸ ਪੜ੍ਹਾ ਸਕਦੀ ਹੈ, ਤੇ ਮੈਂ ਕੁਆਲੀਫਿਕੇਸ਼ਨ ਹੈ ਮੇਰੀ ਵੀ ਠੀਕ ਹੈ, ਵੀ ਜਿੰਨੇ ਕੁ ਹਾਲਾਤ ਬਣ ਸਕਣਗੇ ਆਪਾਂ ਬਣਾਵਾਂਗੇ।
ਉਸ ਨੂੰ ਆਪਾਂ ਚੰਗੀ ਐਜੂਕੇਸ਼ਨ ਗਿਣ ਸਕਦੇ ਹਾਂ। ਹਾਂ
ਮੈਂ ਸ਼ੁਰੂਆਤ ਕੀਤੀ, ਹੋਈ ਵਧੀਆ, ਮੈਂ ਕਿਤਾਬਾਂ ਅਪਲਾਈ ਕੀਤੀਆਂ। ਉਸ ਤੋਂ ਬਾਅਦ ਮੈ- ਮੈਨੂੰ ਦੇਖੋ ਦੇਖ ਸਾਡੇ ਨੇੜੇ ਦੇ ਹੋਰ ਦੋ ਤਿੰਨ ਸਕੂਲਾਂ ਨੇ ਕੀਤਾ ਔਰ ਬਾਅਦ 'ਚ ਮੁਹਿੰਮ ਬਣ ਗਈ। ਫਿਰ ਸਮਾਰਟ ਸਕੂਲ ਦਾ ਸਾਨੂੰ ਪ੍ਰਸ਼ੰਸਾ ਪੱਤਰ ਮਿਲਿਆ, ਉਹ 'ਚ ਵੀ ਅਸੀਂ ਸਭ ਤੋਂ ਪਹਿਲਾਂ ਐਲਈਡੀ ਪ੍ਰੋਜੈਕਟਰ ਪੈਨਲ ਤੱਕ ਇੰਸਟਾਲ ਕੀਤੇ।
ਹੂੰ
ਫਿਰ ਕਿਸੇ ਵੀ ਤਰ੍ਹਾਂ ਦੀ ਸ਼ੁਰੂਆਤ ਹੁੰਦੀ ਜ਼ਿਲ੍ਹੇ 'ਚ, ਔਰ ਇਹ ਫੁੱਲੀ ਏਸੀ ਸਕੂਲ ਬਣਾਇਆ ਤਾਂ ਸਭ ਤੋਂ ਪਹਿਲਾਂ ਅਸੀਂ ਬਣਾਇਆ।
ਉਹ ਕੋਠੇ ਇੰਦਰ ਸਿੰਘ ਤੇ ਹੁੰਦੀ ਸੀ।
ਹਾਂਜੀ।
ਹੂੰ
ਤਾਂ ਕੋਠੇ ਇੰਦਰ ਸਿੰਘ ਦਾ ਨਾਂ ਤਾਂ ਇੱਥੇ ਨੇੜੇ ਤੇੜੇ ਇਹ ਪਿੰਡ ਵਾਲਿਆਂ ਨੂੰ ਤੁਸੀਂ ਪੁੱਛੋਗੇ, ਉਹ ਕਹਿਣਗੇ ਸਾਨੂੰ ਕੋਈ ਪੰਜ ਕਿਲੋਮੀਟਰ ਤੱਕ ਵੀ ਨਹੀਂ ਜਾਣਦਾ ਸੀ, ਪਰ ਅੱਜ ਸਾਨੂੰ ਓਵਰਆਲ ਇੰਡੀਆ 'ਚ ਵੀ ਨਾਂ ਚਮਕਦਾ ਸਾਡੇ ਕੋਠੇ ਇੰਦਰ ਸਿੰਘ ਦਾ।
ਆਹ ਘੱਟੋ ਘੱਟ ਇੰਡੀਆ ਗਵਰਨਮੈਂਟ ਦੇ ਰਿਕਾਰਡ 'ਚ ਤਾਂ ਹੈ।
ਹਾਂਜੀ, ਬਿਲਕੁਲ ਰਿਕਾਰਡ 'ਚ ਹੈ।
ਹਨਾ?
ਬਾਕੀ ਪੰਜਾਬ 'ਚ ਇਹੋ ਜਿਹਾ ਛੋਟਾ ਪਿੰਡ ਇੱਕੋ ਹੀ ਹੈ ਜਿੱਥੇ ਪੰਦਰਾਂ ਪਿੰਡਾਂ ਦੇ ਬੱਚੇ, ਵੱਡੇ ਵੱਡੇ ਪਿੰਡਾਂ ਦੇ ਵਿੱਚ। ਤੁਸੀਂ ਮਹਿਮੇ ਸਰਜੇ 'ਚ ਦੇਖੋ ਤੁਸੀਂ ਵੀ ਵੀਹ ਵੀਹ ਹਜ਼ਾਰ ਵੋਟ ਆ ਮਹਿਮਾ ਸਰਜਾ ਸਵਾਈ ਸਰਕਾਰੀ ਆਕਲੀਆ ਕਲਾਂ ਐਡਾ ਵੱਡਾ ਪਿੰਡ ਹੈ, ਉਹ ਐਨ ਆਰ I ਬੱਚੇ ਮੇਰੇ ਕੋਲੇ ਆ ਰਹੇ ਆ ਸਿਰਫ ਐਜੂਕੇਸ਼ਨ ਕਰਕੇ।
ਹਾਂਜੀ, ਹਾਂਜੀ। ਹੂੰ